ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ ਵੀ ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਤੇ ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਹੀ ਸਾਰਾ ਪਿਆਰ ਭੇਜਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਜਿਹੜੀਆਂ ਭੈਣਾਂ ਬਿਲਕੁਲ ਚੈਨਲ ਤੇ ਨਵੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਵੀਡੀਓ ਕੋਈ ਪਾਉਣੀ ਆ ਤੁਹਾਡੇ ਕੋਲ ਨਾਲ ਦੀ ਨਾਲ ਆ ਜਾਇਆ ਕਰੇ, ਹਨਾ। ਬਾਕੀ ਆਪਣੇ ਸੁਝਾਅ ਦਿਆ ਕਰੋ, ਤੁਸੀਂ ਕੀ ਸਿੱਖਣਾ ਚਾਹੁੰਦੇ ਹੋ, ਹਨਾ, ਜਾਂ ਸਾਡੇ ਕੋਈ ਸਮਝਾਉਣ ਦੇ ਵਿੱਚ ਕੋਈ ਕਮੀ ਪੇਸ਼ੀ ਹੁੰਦੀ ਉਹ ਵੀ ਦੱਸਿਆ ਕਰੋ। ਤੇ ਬਾਕੀ ਕਈ ਦਿਨਾਂ ਦੇ ਭੈਣਾਂ ਦੇ ਕਮੈਂਟ ਆ ਰਹੇ ਸੀ, ਬਾਈ ਤੁਸੀਂ ਕਛਹਿਰਿਆਂ ਦੀ ਕਟਿੰਗ ਕਰਕੇ ਦਿਖਾਓ ਤੇ ਸਿਲਾਈ ਵੀ ਕਰਕੇ ਦਿਖਾਓ। ਕੋਸ਼ਿਸ਼ ਕਰਦੇ ਪਹਿਲਾਂ ਆਪਾਂ ਕਟਿੰਗ ਕਰਨ ਦੀ, ਠੀਕ ਆ। ਉਸ ਤੋਂ ਬਾਅਦ ਜੇ ਟਾਈਮ ਨੇ ਸਾਥ ਦਿੱਤਾ ਤਾਂ ਆਪਾਂ ਇਹਦੀ ਸਿਲਾਈ ਦੀ ਵੀ ਵੀਡੀਓ ਪਾਵਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕੱਪੜਾ ਮਿਣ ਕੇ ਦਿਖਾਊਂਗਾ ਵੀ ਕਿੰਨਾ ਇਹ ਦੂਰਾ ਮੇਰੇ ਕੋਲੇ ਕੱਪੜਾ ਜਿਹੜਾ ਹੈਗਾ। ਇਸ ਤਰ੍ਹਾਂ ਪਤੰਗ ਕਾਟ ਆਪਾਂ ਕੱਟਾਂਗੇ, ਕਿੰਨਾ ਕੱਪੜਾ ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ। ਵੈਸੇ 1.5 ਮੀਟਰ ਦੇ ਕਛਹਿਰੇ ਵਧੀਆ ਬਣ ਜਾਂਦੇ ਆ, ਵੱਡੇ ਥੋੜ੍ਹੇ ਨਾ ਵਾਲੇ ਵੱਡੇ ਨਾ ਵਾਲੇ ਛੋਟੇ, ਜਿਵੇਂ ਕੋਈ ਆਪਾਂ ਕਹਿੰਦੇ ਪਸ਼ੂ ਪਸ਼ੂ ਨਹਾਉਣ ਵੇਲੇ ਕੰਮ ਦੇਣ, ਹਨਾ। ਇੱਥੇ 3 ਮੀਟਰ ਹੋ ਗਿਆ। ਟੋਟਲ ਕੱਪੜਾ ਕਿੰਨਾ ਆਪਣਾ 3.25, ਯਾਨੀ ਕਿ 3.25 ਮੀਟਰ ਕੱਪੜਾ ਆਪਣੇ ਕੋਲੇ। ਇਹ ਆਪਾਂ ਸਾਰੇ ਵਰਤੋਂ ਦੇ ਵਿੱਚ ਲੈ ਲਾਂਗੇ ਕਿਉਂਕਿ ਪੀਸ ਹੀ ਸੀ ਆਪਣੇ ਕੋਲੇ ਇੰਨਾ ਹੀ। ਵੈਸੇ ਜੇ ਤੁਸੀਂ ਕਛਹਿਰੇ 1.5 ਮੀਟਰ ਦਾ ਵਧੀਆ ਬਣ ਜਾਂਦਾ, ਇੱਕ ਕਛਹਿਰਾ ਥੈਲੀ ਵਾਲਾ ਹੁੰਦਾ ਉਹ 1.25 ਮੀਟਰ ਦਾ ਬਣ ਜਾਂਦਾ। ਜੇ ਤੁਸੀਂ ਕਹੋਗੇ ਬਾਈ ਸਾਨੂੰ 1.25 ਮੀਟਰ ਵਾਲਾ ਵੀ ਕਛਹਿਰਾ ਕੱਟ ਕੇ ਦਿਖਾਓ, ਤਾਂ ਮੈਂ ਤੁਹਾਨੂੰ 1.25 ਮੀਟਰ ਵਾਲਾ ਕਛਹਿਰਾ ਵੀ ਬਣਾ ਕੇ ਦਿਖਾ ਦੂੰਗਾ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਆਹ ਦੇਖੋ ਇਸ ਤਰ੍ਹਾਂ ਫੜਨਾ ਕੱਪੜੇ ਨੂੰ ਇੱਧਰੋਂ, ਠੀਕ ਆ, ਪੂਰਾ ਧਿਆਨ ਦੇ ਨਾਲ ਦੇਖਿਓ। ਇਸੇ ਤਰ੍ਹਾਂ ਇਹਦੀ ਉਲਟ ਸਾਈਡ ਤੋਂ ਇੱਧਰੋਂ ਆਹ ਸ਼ੇਪ ਬਣ ਜੂਗੀ ਇਹਦੀ ਐਂ ਇਸ ਤਰ੍ਹਾਂ ਕਰਕੇ ਨਾ। ਇਹਨੂੰ ਆਪਾਂ ਹਜੇ ਕੁਛ ਨਹੀਂ ਕਰਨਾ, ਮੈਂ ਕੱਚਾ ਹੀ ਕਰ ਰਿਹਾ ਇਹਨੂੰ ਐਂ ਮੋੜ ਕੇ। ਆਹ ਦੇਖੋ, ਆਹ ਲੜ ਇੱਕ ਕਿੱਥੇ ਵਗ ਗਿਆ, ਇਹ ਕਿੱਥੇ ਵਗ ਗਿਆ। ਹੁਣ ਆਪਾਂ ਕੀ ਕਰਨਾ, ਛੱਡ ਦੇਣਾ ਇੱਥੋਂ, ਇੱਥੋਂ ਦੋਨੇ ਲੜ ਨੂੰ ਫੜ ਕੇ ਇੱਕੋ ਜਿਹੇ ਕਰ ਲੈਣੇ ਐਂ ਕਰਕੇ। ਘੇਰਾ ਆਪਾਂ ਆਪਣੀ ਲੋੜ ਮੁਤਾਬਕ ਰੱਖਾਂਗੇ, ਬਾਹਲਾ ਭਾਰਾ ਨਹੀਂ ਕਰਦੇ ਕਛਹਿਰੇ ਨੂੰ, ਠੀਕ ਆ। ਲੰਬਾਈ ਵੀ ਤੁਹਾਨੂੰ ਮੈਂ ਦੱਸੀ ਚੱਲੂ ਨਾਲ ਨਾਲ, ਘੇਰਾ ਕਿੰਨਾ ਰਹੂਗਾ ਸਾਰਾ ਦੱਸ ਦੂੰਗਾ। ਜਿਹੜੀ ਆਪਾਂ ਕੱਟ ਕਾਟ ਰਹੇ ਹਾਂ ਇਹ ਕੱਟ, ਹਨਾ, ਇਹਦਾ ਨਾਮ ਪਤੰਗ ਕਾਟ ਆ। ਇਹ 2.5 ਮੀਟਰ 'ਚ ਵੀ ਕੰਮ ਆਉਂਦੀ ਆ ਆਪਾਂ ਨੂੰ ਤੇ 1.5 ਮੀਟਰ ਦੇ ਵਿੱਚ ਇਹੀ ਕਾਟ ਕੱਟੀ ਜਾਂਦੀ ਆ। ਆਹ ਜਿਹੜਾ ਮੇਰੇ ਹੱਥ ਦੇ ਵਿੱਚ ਆ ਇਹ ਘੇਰਾ ਹੈਗਾ ਕਛਹਿਰੇ ਦਾ। ਹੁਣ ਮੈਂ ਤੁਹਾਨੂੰ ਦੱਸੂ ਵੀ ਇਹਦਾ ਘੇਰਾ ਕਿੰਨਾ ਰਹਿ ਰਿਹਾ ਬਣ ਕੇ, ਹਨਾ। ਇੱਥੋਂ ਆਪਾਂ ਘਟਾ ਵਧਾ ਸਕਦੇ ਹਾਂ, ਹਜੇ ਆਪਾਂ ਟੱਕ ਨਹੀਂ ਲਾਏ। ਆਹ ਲਓ 19 ਦੂਣਾ 38, ਯਾਨੀ ਕਿ 38 ਇੰਚ ਘੇਰ ਬਣ ਜੂ ਕਛਹਿਰੇ ਦਾ। ਜਿਹੜੇ ਭਰਾ ਪਸ਼ੂ ਪਸ਼ੂ ਨਵਾਉਣ ਵੇਲੇ ਕਹਿੰਦੇ ਵੀ ਹਨਾ ਸਾਨੂੰ ਕੰਮ ਦੇਵੇ, ਨਾ ਕਛਹਿਰਾ ਵੱਡਾ ਹੋਵੇ ਨਾ ਛੋਟਾ ਹੋਵੇ, ਗੋਡਿਆਂ ਤੋਂ ਉੱਪਰ ਹੋਵੇ ਪਰ ਗੋਡਿਆਂ ਦੇ ਨੇੜੇ ਤੇੜੇ ਹੋਵੇ, ਤਾਂ ਆਪਾਂ ਇਸ ਤਰ੍ਹਾਂ ਨੂੰ ਕਰ ਲਿਆ। ਆਹ ਵਾਲੇ ਲੜ ਇੱਕੋ ਜਿਹੇ ਕਰ ਲਏ। ਹੁਣ ਆਪਾਂ ਟੱਕ ਲਾਵਾਂਗੇ ਇੱਥੇ, ਇਸ ਜਗ੍ਹਾ ਤੇ ਟੱਕ ਲਾਵਾਂਗੇ ਇਸ ਤਰ੍ਹਾਂ। ਇੱਥੋਂ ਟੱਕਾਂ ਤੋਂ ਐਂ ਫੜ ਲਿਆ, ਉਧਰੋਂ ਇੱਧਰੋਂ ਫੜ ਲਿਆ। ਲਾਈਟ ਹੈ ਨਹੀਂ, ਆਪਾਂ ਨਾਲ ਨਾਲ ਨਾ ਪ੍ਰੈਸ ਵੀ ਮਾਰੀ ਜਾਂਦੇ। ਜੇ ਤੁਹਾਡੇ ਕੋਲ ਪ੍ਰੈਸ ਗਰਮ ਹੋਵੇ ਤਾਂ ਨਾਲ ਨਾਲ ਆਹ ਕਰੀਜ਼ ਪਾ ਲਿਆ ਕਰੋ ਪ੍ਰੈਸ ਨਾਲ, ਫਿਰ ਹੋਰ ਵੀ ਸੋਹਣੇ ਕਛਹਿਰੇ ਕੱਟੇ ਜਾਂਦੇ। ਲਓ ਜੀ, ਇੱਥੋਂ ਵੀ ਆਪਾਂ ਇਹਨੂੰ ਪੂਰਾ ਵਲ ਵੁਲ ਕੱਢ ਕੇ ਛੱਡ ਦੇ, ਛੱਡ ਦੇ। ਹਾਂ, ਜਿਹੜੀਆਂ ਭੈਣਾਂ ਨੂੰ ਚੈਨਲ ਸਬਸਕ੍ਰਾਈਬ ਕਰਨਾ ਨਹੀਂ ਆਉਂਦਾ, ਉਹ ਮੇਰੇ WhatsApp ਤੇ ਹੈਲੋ ਹਾਈ ਲਿਖ ਕੇ ਭੇਜ ਦਿਆ ਕਰੋ, ਭਾਵੇਂ ਅੰਮ੍ਰਿਤਪਾਲ ਕੌਰ ਵਾਲੇ ਚੈਨਲ ਤੇ ਭੇਜ ਦਿਆ ਕਰੋ, ਹਨਾ, ਲਿਖ ਕੇ ਹੈਲੋ ਹਾਈ, ਤਾਂ ਤੁਹਾਡਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਪੈ ਜਾਊ। ਫਿਰ ਤੁਹਾਡੇ ਕੋਲੇ ਦੋਨੇ ਚੈਨਲਾਂ ਦੇ ਵੀਡੀਓ ਆਉਣ ਲੱਗ ਜਾਣਗੀਆਂ ਆਪਦੇ ਆਪ ਹੀ। ਆਪਾਂ ਐਂ ਖੜਿਆ ਸੀ ਨਾ, ਐਂ ਕਰ ਲਿਆ। ਹੁਣ ਚੰਗੀ ਤਰ੍ਹਾਂ ਦੇਖੋ, ਇੱਥੋਂ ਐਂ। ਲਓ ਜੀ, ਆਹ ਚੀਜ਼ ਬਣ ਗਈ। ਆਹ ਜਿਹੜਾ ਤੁਹਾਡੇ ਵਾਲੇ ਪਾਸੇ ਆ ਗਿਆ, ਇਹ ਝੋਲੀ ਆ ਇਹ ਤੁਹਾਡੇ ਵਾਲੇ ਪਾਸੇ, ਜਿਹੜੀ ਮੇਰੇ ਪਾਸੇ ਆਹ ਇਹ ਲੰਬਾਈ ਹੈ ਇਹਦੀ। ਪੂਰਾ ਧਿਆਨ ਦੇਣਾ। ਹੁਣ ਪ੍ਰੈਸ ਨਹੀਂ, ਆਪਾਂ ਹੋਰ ਵੀ ਤੁਹਾਨੂੰ ਸੌਖਾ ਕਰ ਦਿੰਦੇ। ਹੁਣ ਇੱਥੋਂ ਮੋੜੂੰਗਾ ਮੈਨੂੰ ਇਹ ਇਸ ਤਰ੍ਹਾਂ, ਠੀਕ ਆ। ਜਿਹੜੀਆਂ ਭੈਣਾਂ ਥੈਲੀ ਵਾਲਾ ਕਛਹਿਰੇ ਸਿੱਖਣਾ ਚਾਹੁੰਦੇ, ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ, ਫਿਰ ਮੈਂ ਉਸ ਤੇ ਵੀਡੀਓ ਪਾ ਦੂੰਗਾ। ਥੈਲੀ ਵਾਲੇ ਕਛਹਿਰੇ ਜਿਹੜਾ ਆਪਾਂ ਥੈਲੀ ਬਣਾ ਕੇ ਕੱਟਦੇ ਹਾਂ, ਪਹਿਲਾਂ ਥੈਲੀ ਬਣਾਉਣੀ ਆ। ਹਲੋ, ਹੁਣ ਜਿੰਨੀ ਤੁਹਾਨੂੰ ਲੋੜ ਆ ਉਨੀ ਲੰਬਾਈ ਰੱਖ ਲਓ। 17 ਰੱਖੋਗੇ ਤਾਂ 19 ਰੱਖਣੀ ਪਊਗੀ, 2 ਇੰਚ ਵੱਧ, ਠੀਕ ਆ। 17 ਇੰਚ ਲਗਭਗ ਲੰਬਾਈ ਬਹੁਤ ਹੁੰਦੀ ਹੈ ਕਛਹਿਰੇ ਦੀ, ਪਸ਼ੂ ਪਸ਼ੂ ਨਵਾਉਣ ਵੇਲੇ ਕੰਮ ਦਿੰਦਾ। 17 ਤੇ 2 19। ਇੱਥੋਂ ਰੱਖਾਂਗੇ ਆਪਾਂ ਝੋਲੀ 16 ਇੰਚ, ਵਿੱਚ ਹੀ ਨਿੱਪ, ਤਾਂ ਕਿ ਬਣ ਕਰਕੇ ਨਾ ਝੋਲੀ 14 ਰਹਿ ਜੇ। 14 ਝੋਲੀ ਬਹੁਤ ਆ। ਜੇ ਕੋਈ ਬਜ਼ੁਰਗ ਭਾਰਾ ਹਨਾ, ਤਾਂ ਮਾੜੀ ਮੋਟੀ ਵੱਧ ਤੁਸੀਂ ਕਰ ਸਕਦੇ ਹੋ ਲੋੜ ਮੁਤਾਬਕ, ਉਹ ਆਪਾਂ ਨੂੰ ਪਤਾ ਲੱਗ ਜਾਂਦਾ। ਇੱਥੋਂ ਰੱਖ ਕੇ ਨਾ ਫੀਤਾ ਐ ਨਿਸ਼ਾਨ ਲਾ ਲਿਆ ਕਰੋ, ਬਿਲਕੁਲ ਸਿੱਧਾ ਨਿਸ਼ਾਨ ਦੇ ਮੈਂ ਉੱਪਰ ਉੱਪਰ ਕੱਟੂੰਗਾ। ਫਿਰ ਵੀ ਜੇ ਕਿਸੇ ਚੀਜ਼ ਦੀ ਨਾ ਸਮਝ ਲੱਗੇ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਮੈਨੂੰ ਹਾਂ ਨਾ ਦੇ ਵਿੱਚ ਜਵਾਬ ਜ਼ਰੂਰ ਦਿਓ, ਹਨਾ, ਵੀ ਬਈ ਸਾਨੂੰ ਸਮਝ ਲੱਗੀ ਜਾਂ ਨਹੀਂ ਲੱਗੀ। ਇੱਥੇ ਟੱਕ ਦੇਣਾ, ਇੱਥੇ ਨਾ ਪਲੋਈ ਪੈਂਦੀ ਹੁੰਦੀ ਇੱਥੋਂ ਐਂ, ਇਸ ਕਛਹਿਰੇ ਦੇ ਇੱਕ ਪੈਂਦੀ ਆ, ਜੇ 2.5 ਮੀਟਰ ਵਾਲਾ ਹੋਵੇ ਇੱਥੇ ਹੀ ਪੈਂਦੀਆਂ, ਫਿਰ ਤਿੰਨ ਪਲੋਈਆਂ ਹੁੰਦੀਆਂ ਨੇ। ਤੇ ਇੱਧਰਲੇ ਪਾਸੇ ਚਿੜੀਆਂ ਬੰਨ੍ਹਦੀਆਂ ਨੇ। ਇਹ ਲਗਭਗ 2 ਇੰਚ ਤੇ ਟੱਕ ਲਾ ਲਿਆ ਆਪਾਂ ਇੱਥੋਂ। ਇਹ ਆਪਣੇ ਕਛਹਿਰੇ ਕੱਟੇ ਗਏ। ਹੁਣ ਆਪਾਂ ਕੱਟਾਂਗੇ ਇਹਦੇ ਪੌਂਚੇ ਮੂਹਰੀ। ਆਪਣੇ ਕੋਲ ਕੁੰਡਾ ਬੰਦ ਵਾਲਾ ਸਾਈਡ ਕੱਪੜਾ, ਇੱਧਰੋਂ ਆਪਾਂ ਦੋਨੇ ਕਛਹਿਰਿਆਂ ਦੇ ਪੌਂਚੇ ਇੱਕ ਥਾਂ ਤੋਂ ਕੱਢ ਲਾਂਗੇ। ਲਓ ਜੀ, ਇੱਥੋਂ ਦੋਨਾਂ ਦੇ ਆ ਜਾਣਗੇ। ਲਗਭਗ ਮੈਂ ਤੁਹਾਨੂੰ ਦੱਸਦਾ ਕਿੰਨੀ ਚੌੜੀ ਲੀਰ ਆਪਣੇ ਕੋਲ ਕੱਪੜਾ, 7 ਇੰਚ। ਇੱਕ ਵਾਰੀ ਫਿਰ ਆਪਾਂ ਦੂਹਰਾ ਕਰ ਲਾਂਗੇ ਐਂ, ਠੀਕ ਆ। ਇੱਥੋਂ ਧਰ ਕੇ ਲਾਵਾਂਗੇ ਆਪਾਂ ਨਿਸ਼ਾਨ। ਮੂਹਰੀ ਜਿੰਨੀ ਲੋੜ ਮੁਤਾਬਕ ਤੁਸੀਂ 12 ਵੀ ਕਰ ਸਕਦੇ ਹੋ, ਘੱਟ ਵੀ ਕਰ ਸਕਦੇ ਹੋ, ਵੱਧ ਵੀ ਕਰ ਸਕਦੇ ਹੋ, ਹਨਾ। ਆਪਾਂ ਇਹਨੇ ਜਿਹੜੀ ਮੂਹਰੀ ਕਰਾਂਗੇ ਉਹ 12 ਇੰਚ ਕਰਾਂਗੇ, 12.5 ਕਰ ਲੈਂਦੇ ਹਾਂ। ਕਈ ਵਾਰੀ ਕੋਈ ਭਰਾ ਭਾਰਾ ਹੁੰਦਾ, ਉਹਦੇ ਵੀ ਕੰਮ ਆ ਜਾਂਦਾ ਨਾ ਕਛਹਿਰਾ। ਫਿਰ 12.5 ਤੋਂ 14.5। ਇਹ ਮੈਂ ਤੁਹਾਨੂੰ ਸਿਖਾਉਣ ਵਾਸਤੇ ਮੇਰੇ ਕੋਲ ਪੀਸ ਪਿਆ ਸੀਗਾ, ਮੈਂ ਸੋਚਿਆ ਚਲੋ ਨਾਲੇ ਕਛਹਿਰੇ ਬਣ ਜਾਣਗੇ ਅਤੇ ਨਾਲੇ ਆਪਣੀ ਵੀਡੀਓ ਕੰਪਲੀਟ ਹੋ ਜਾਊਗੀ, ਹੈ ਨਾ। ਅਤੇ ਕਾਫੀ ਦਿਨਾਂ ਭੈਣਾਂ ਦੇ ਕਮੈਂਟ ਵੀ ਆ ਰਹੇ ਸੀ, ਫਿਰ ਭੈਣਾਂ ਗੁੱਸਾ ਕਰਦੇ ਬਾਈ ਫੋਨ ਵੀ ਨਹੀਂ ਚੱਕਦਾ ਅਤੇ ਗੱਲ ਵੀ ਨਹੀਂ ਸੁਣਦਾ। ਇੱਕ ਚੀਜ਼ ਹੋਰ ਧਿਆਨ ਰੱਖਣਾ, ਕਿਸੇ ਵੀ ਭੈਣ ਨੇ ਮੈਨੂੰ 8 ਵਜੇ ਤੋਂ ਪਹਿਲਾਂ ਦਿਨੇ ਫੋਨ ਨਹੀਂ ਲਾਉਣਾ, ਹੈ ਨਾ। ਸ਼ਾਮ ਨੂੰ 8 ਵਜੇ ਤੋਂ ਬਾਅਦ ਹੀ ਫੋਨ ਲਾਉਣਾ ਕਿਰਪਾ ਕਰਕੇ, ਦਿਨੇ ਕਿਸੇ ਵੀ ਭੈਣ ਨੇ ਫੋਨ ਨਹੀਂ ਲਾਉਣਾ ਗਾ। ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਦਿਆ ਕਰੋ। ਜੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਨਹੀਂ ਕਰਨਾ ਆਉਂਦਾ ਤਾਂ WhatsApp ਦੇ ਉੱਪਰ ਬੋਲ ਕੇ ਭੇਜ ਦਿਆ ਕਰੋ ਵੀ ਜੇ ਕੋਈ ਦਿੱਕਤ ਹੁੰਦੀ ਹੈ, ਹੈ ਨਾ। ਸਾਰੇ YouTube ਵਾਲੇ ਕਮੈਂਟ ਮੈਂ ਤੁਹਾਡੇ ਪੜ੍ਹਦਾ ਰਹਿੰਦਾ, ਕਈ ਵਾਰੀ ਨਹੀਂ ਜਵਾਬ ਦਿੱਤਾ ਤਾਂ ਟਾਈਮ 'ਚੋਂ ਟਾਈਮ ਨਹੀਂ ਬਚਦਾ, ਹੈ ਨਾ। ਕਾਫੀ ਹਨੇਰਾ ਹੋ ਜਾਂਦਾ ਸ਼ਾਮ ਨੂੰ, ਲਗਭਗ 11-12 ਵੱਜ ਜਾਂਦੇ ਨੇ। ਹਲੋ ਆਪਾਂ ਪਹਿਲਾਂ ਕੁੰਡੇ ਕੱਟ ਲਈਏ ਇਹਦੇ। ਦੋਨੇ ਕਛਹਿਰਿਆਂ ਦੇ ਪਹੁੰਚੇ ਕੱਟੇ ਗਏ, ਧਿਆਨ ਰੱਖਣਾ ਆਪਣੇ ਕੋਲ ਜਿਹੜੇ ਆ ਦੇਖੋ 1, 2, 3 ਤੇ 4। ਹੁਣ ਆਪਾਂ ਜਿਹੜੀ ਮੂਹਰੀ ਰੱਖੀ ਆ ਉਹ ਤੁਹਾਨੂੰ ਮੈਂ ਦਿਖਾ ਦਿੰਦਾ ਕਿੰਨੀ ਆ, 12.5। ਇੱਥੋਂ ਆਪਾਂ ਟੱਕ ਲਾਵਾਂਗੇ। ਹਾਂ, ਥੋੜ੍ਹੇ ਵੱਧ ਹੀ ਕਰ ਲਈ ਮੈਂ। ਜੇ ਸਮਝ ਲੱਗੀ ਤਾਂ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ, ਜੇ ਨਾ ਲੱਗੀ ਤਾਂ ਵੀ ਦੱਸਿਓ, ਫਿਰ ਆਪਾਂ ਦੁਬਾਰੇ ਕੱਟ ਕੇ ਇੱਕ ਵੀਡੀਓ ਫਿਰ ਪਾ ਦਾਂਗੇ ਪਤੰਗ ਵਾਲੀ ਕਾਟ, ਹੈ ਨਾ। ਤੇ 2.5 ਮੀਟਰ ਵਾਲੀ ਕਾਟ ਵੀ ਆਪਾਂ ਜਲਦੀ, ਮੈਂ ਕੋਸ਼ਿਸ਼ ਕਰਦਾ ਵੀ ਜੋ ਹੋ ਸਕਦਾ ਅੱਜ, ਨਹੀਂ ਤਾਂ ਇੱਕ ਅੱਧੇ ਦਿਨ ਦੇ ਵਿੱਚ ਆਪਾਂ ਜਲਦੀ ਪਾ ਦਾਂਗੇ। ਜਿਹੜੀ ਥੈਲੀ ਬਣਾ ਕੇ ਤੁਸੀਂ ਕਹਿ ਰਹੇ ਹੋ ਨਾ ਉਹ ਕਿਵੇਂ ਬਣਦੇ ਆ, ਉਹ ਵੀ ਜਲਦੀ ਬਣ ਜਾਣਗੇ। ਤੇ ਆਹ ਚੀਜ਼ ਨਾ ਜਿਵੇਂ ਆਹ ਹੁੰਦੀਆਂ ਆਪਣੀਆਂ ਲੀਰਾਂ ਦੋ, ਦੋਨੇ ਪਹੁੰਚਾਂ ਦੇ ਇੱਥੇ ਲੱਗਣਗੇ ਕਾਂਤਰਾਂ ਜਿਹੀਆਂ, ਡੱਬੀ ਜਿਹੀ ਬਣ ਜਾਂਦੀ ਆ, ਉਹ ਵੀ ਨਾਲ ਦੀ ਨਾਲ ਕੱਟ ਹੀ ਲਿਆ ਕਰੋ ਇੱਥੋਂ ਇਸ ਤਰ੍ਹਾਂ। ਆਹ ਇੱਕ ਦੀਆਂ ਹੋਊਗੀਆਂ ਨਾ, ਇੱਕ ਦੀਆਂ ਹੋਰ ਕੱਟਾਂਗੇ ਆਪਾਂ ਜੀ। ਹਾਂ, ਇਹ ਜਿਵੇਂ ਆਪਾਂ ਪਹੁੰਚੇ ਬਣਾਵਾਂਗੇ ਨਾ ਤਾਂ ਉਹਦੇ ਉੱਪਰ ਟਿਕਣਗੇ, ਟਿੱਕੀ ਆਈਆਂ ਇਹ, ਫਿਰ ਉੱਧਰ ਦਾ ਨਹੀਂ ਕਛਹਿਰਾ, ਉੱਥੋਂ ਲੋਕ ਲੱਗ ਜਾਂਦੇ ਆ। ਜਿਹੜਾ ਆਪਣੇ ਕੋਲੇ ਆਹ ਪੀਸ ਬਚਿਆ, ਇੱਕ ਪੀਸ ਆਪਣੇ ਕੋਲੇ ਆਹ ਬਚਿਆ ਨਾਲੇ ਵਾਸਤੇ, ਦੇਖੋ ਇੱਥੋਂ ਰੱਖਾਂਗੇ ਆਪਾਂ ਨੂੰ। ਜਿਹੜੀਆਂ ਭੈਣਾਂ ਕਛਹਿਰਾ ਸਿੱਖਣ ਦਾ ਚਾਹਵਾਨ ਉਹ ਕਮੈਂਟ ਬਾਕਸ ਦੇ ਵਿੱਚ ਜ਼ਿਆਦਾ ਕਮੈਂਟ ਕਰਿਆ ਕਰੋ, ਫਿਰ ਮੈਨੂੰ ਲੱਗਦਾ ਹੈ ਨਾ ਵੀ ਤੁਸੀਂ ਕਛਹਿਰੇ ਸਿੱਖਣੇ ਚਾਹੁੰਦੇ ਹੋ। ਹੁਣ ਆਹ ਦੇਖੋ ਕੱਟਣ ਨੂੰ ਆਪਾਂ ਐਂ ਵੀ ਕੱਟ ਸਕਦੇ, ਪਰ ਆਪਾਂ ਰੇਬ ਕੱਟਾਂਗੇ, ਰੇਬ ਨਾਲਾ ਪਾਉਣਾ ਹੁੰਦਾ ਨਾ ਕਛਹਿਰੇ ਦੇ। ਆਹ ਜੋੜ ਵੀ ਕਛਹਿਰੇ ਦੇ ਰੇਬ ਹੀ ਲਾਇਆ ਕਰੋ, ਐਂ ਟੇਢੇ ਫਿਰ ਟੁੱਟਦੇ ਨਹੀਂ ਹੈ।
ਲਓ ਜੀ, ਦੋ ਹੋਊਗਾ। ਪੂਰਾ ਰੇਬ ਰੱਖਣਾ ਆਪਾਂ ਨੇ, ਜ਼ਿਆਦਾ ਪਤਲਾ ਨਹੀਂ ਕਰਨ ਨਾਲੇ ਨੂੰ। ਤਿੰਨ, ਆਹ ਲਓ ਚਾਰ, ਚਾਰੇ ਲੀਰਾਂ ਦੋਨਾਂ ਕਛਹਿਰਿਆਂ ਵਾਧੂ ਹੋਣਗੀਆਂ, ਫਿਰ ਵੀ ਆਪਣੇ ਕੋਲ ਕੱਪੜਾ ਬਚਿਆ, ਜੇ ਲੋੜ ਪਈ ਤਾਂ ਕੱਟ ਲਾਂਗੇ। ਜੇ ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਈ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ। ਜੇ ਸਮਝ ਆ ਗਈ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਕਰੋ ਵੀ ਹਨਾ ਬਈ ਸਾਨੂੰ ਕਟਾਈ ਦੀ ਸਮਝ ਆ ਗਈ, ਸਿਲਾਈ ਵੀ ਕਰਕੇ ਦਿਖਾ ਦਿਓ, ਫਿਰ ਮੈਂ ਕੋਸ਼ਿਸ਼ ਕਰੂੰਗਾ। ਜੇ ਅੱਜ ਲਾਈਟ ਆ ਗਈ ਤਾਂ ਹਨਾ, ਕਿਉਂਕਿ ਮੌਸਮ ਅੱਜ ਖਰਾਬ ਸੀ, ਕਾਫੀ ਹਨੇਰੀ ਸੀ ਰਾਤ, ਤਾਂ ਲਾਈਟ ਤਕਰੀਬਨ ਬੰਦ ਆ ਰਾਤ ਦੀ। ਜੇ ਲਾਈਟ ਆ ਗਈ ਆਪਾਂ ਕੋਸ਼ਿਸ਼ ਕਰਾਂਗੇ ਇੱਕ ਕਛਹਿਰੇ ਤੁਹਾਨੂੰ ਮੈਂ ਸਿਲਾਈ ਕਰਕੇ ਵੀ ਦਿਖਾ ਦੂੰਗਾ। ਤੇ ਜਿਹੜੀਆਂ ਭੈਣਾਂ ਥੈਲੀ ਵਾਲੇ ਕਛਹਿਰੇ ਸਿੱਖਣ ਦੇ ਚਾਹਵਾਨ ਆ, ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਨ ਤਾਂ ਕਿ ਮੈਂ ਥੈਲੀ ਵਾਲੇ ਕਛਹਿਰੇ ਕੱਟ ਕੇ ਤੁਹਾਨੂੰ ਬਣਾ ਕੇ ਦਿਖਾ ਸਕਾਂ। ਠੀਕ ਹੈ ਜੀ, ਵੱਧ ਤੋਂ ਵੱਧ ਸਹਿਯੋਗ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਸ਼ੇਅਰ ਵੀ ਕਰਿਆ ਕਰੋ ਵੀਡੀਓ ਨੂੰ, ਤਾਂ ਕਿ ਅੱਗੇ ਅੱਗੇ ਵੀਡੀਓ ਜਾ ਕੇ ਸਾਰੀਆਂ ਭੈਣਾਂ ਦਾ ਫਾਇਦਾ ਹੋ ਸਕੇ। ਤੇ ਜਿਹੜੀਆਂ ਭੈਣਾਂ ਨੇ ਆਪਦਾ ਨੰਬਰ ਗਰੁੱਪ ਦੇ ਵਿੱਚ ਐਡ ਕਰਾਉਣਾ, ਉਹ ਬਿਲਕੁਲ ਫ੍ਰੀ ਸੇਵਾ, ਕੋਈ ਸਿਖਾਉਣ ਦਾ ਪੈਸਾ ਨਹੀਂ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਰਹਿੰਦੇ ਬਈ ਤੁਸੀਂ ਕੋਈ ਫੀਸ, ਤੁਹਾਡੇ ਕਿੰਨੀ ਫੀਸ ਆ ਔਨਲਾਈਨ ਸਿਖਾਉਣ ਦੀ ਜਾਂ ਕੋਈ ਹੋਰ, ਇਸ ਤਰ੍ਹਾਂ ਦੀ ਕੋਈ ਫੀਸ ਨਹੀਂ। ਮੈਂ ਤੁਹਾਨੂੰ ਵਾਰੀ-ਵਾਰੀ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਬਿਲਕੁਲ ਫ੍ਰੀ ਸੇਵਾ, ਕੋਈ ਵੀ ਫੀਸ ਨਹੀਂ। ਬਸ ਇਹੀ ਸੇਵਾ ਕਰਿਆ ਕਰੋ, ਅੱਗੇ ਅੱਗੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਗਰੁੱਪਾਂ ਦੇ ਵਿੱਚ ਪਾਇਆ ਕਰੋ। ਜਿਹੜੀਆਂ ਭੈਣਾਂ ਕੋਈ ਫੇਸਬੁੱਕ ਵਗੈਰਾ ਚਲਾਉਂਦੀਆਂ, ਉਹ YouTube ਤੋਂ ਲਿੰਕ ਚੱਕ ਕੇ ਫੇਸਬੁੱਕ 'ਤੇ ਪਾ ਦਿਆ ਕਰੋ ਤਾਂ ਕਿ ਕਿਸੇ ਹੋਰ ਭੈਣ ਦਾ ਵੀ ਫਾਇਦਾ ਹੋਵੇ, ਜਿਹੜੀ ਘਰੇ ਬੈਠ ਕੇ ਕੰਮ ਸਿੱਖਣਾ ਚਾਹੁੰਦੀ ਹੈ, ਕਿਉਂਕਿ ਬਾਹਰ ਜਾਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਨਾ ਤਿਆਰ ਹੋ ਕੇ। ਘਰੇ ਬੈਠ ਕੇ ਜੇ ਆਪਾਂ ਕੰਮ ਸਿੱਖ ਸਕੀਏ ਤਾਂ ਉਹਦੇ ਵਰਗੀ ਰੀਸ ਨਹੀਂ। ਠੀਕ ਹੈ ਜੀ, ਬਾਕੀ ਜੇ ਤੁਸੀਂ ਇਹਦੀ ਵੀਡੀਓ ਦੇਖਣੀ ਚਾਹੁੰਦੇ ਹੋ ਸਿਲਾਈ ਦੀ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਮੈਨੂੰ ਦੱਸ ਦਿਓ, ਫਿਰ ਮੈਂ ਇਹਦੀ ਵੀਡੀਓ ਵੀ ਬਣਾ ਕੇ ਪਾ ਦੂੰਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।